ਨਮਸਕਾਰ ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸ਼ੋਰ ਕਰ ਲਈ ਜੀ तो आकर एक ही बार बेटा हम आरजे बोल रहे हैं नहीं नहीं सम्मान करते तो प्रकृत्तियां कहां है हमारे अपने रख लेने डांस वाली और ये ऊपर सब में छक्का नहीं लगा इसका चलो आ जाओ अंदर आ जाओ बेटा बोलता था हम मार रही ना सारे सारे बात काम हो रहा है बस वहां जाकर पहले वो इशारा कर रहा है ठीक है सर सर साफ करो सर अगली डाल दोगे अगली ਅੱਜ ਜਿਹੜਾ ਯੋਧ ਨਸ਼ਿਆਂ ਵਿਰੋਧ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਸ਼ੁਰੂ ਕੀਤਾ ਗਿਆ ਪੂਰੇ ਪੰਜਾਬ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ ਸੋਸ ਕੋਆਰਡੀਨੇਟ ਸਰਚ ਆਪਰੇਸ਼ਨ ਦੇ ਤਹਿਤ ਇੱਥੇ ਟਿਆਹਤਸਤੀ ਵਿੱਚ ਵੀ ਕੀਤਾ ਗਿਆ ਤੇ ਭਰਤਨਾਗਰ ਵੀ ਕੀਤਾ ਗਿਆ ਸ਼ਹਿਰ ਦੇ ਵਿੱਚ ਇਸ ਤੋਂ ਇਲਾਵਾ ਪੰਜ ਜਗ੍ਹਾ ਹੋਰ ਨੇ ਪੂਰੇ ਜ਼ਿਲ੍ਹੇ ਵਿੱਚ ਜਿੱਥੇ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਹਜੇ ਤੱਕ ਸਾਨੂੰ ਜਿਹੜੀ ਕਾਮਯਾਬੀ ਮਿਲੀ ਹੈ ਤਿੰਨ ਪਰਚੇ ਦਰਜ ਕੀਤੇ ਗਏ ਨੇ ਤੇ ਦੋ ਬੰਦੇ ਤੇ ਇੱਕ ਲੇਡੀ ਨੂੰ ਅਰੈਸਟ ਕੀਤਾ ਗਿਆ ਉਹਦੇ ਵਿੱਚ ਦੇ ਨਾਲ ਦੀ ਨਾਲ ਹੀ ਕੁਝ ਸਾਨੂੰ ਸ਼ੱਕੀ ਵਹੀਕਲ ਕੁਝ ਸ਼ੱਕੀ ਟੂ ਵੀਲਰ ਸ਼ੱਕੀ ਫੋਰ ਵੀਲਰ ਮਿਲੇ ਨੇ ਉਹਨਾਂ ਨੂੰ ਵੀ ਅਸੀਂ ਆਪਣੇ ਕਬਜ਼ੇ ਵਿੱਚ ਲਿਆ ਤੇ ਵੈਰੀਫਾਈ ਕਰਾਂਗੇ ਜੇ ਉਹ ਕੋਈ ਚੋਰੀ ਦਾ ਮਿਲਦਾ ਜਾਂ ਕੋਈ ਇਲੀਗਲ ਮਿਲਦਾ ਉਹਦੇ ਹਿਸਾਬ ਨਾਲ ਉਹਤੇ ਵੀ ਕਾਰਵਾਈ ਕੀਤੀ ਜਾਊ ਹਾਂਜੀ ਰਿਕਵਰੀ ਹੋਈ ਹੈ ਸੋ ਜਿਵੇਂ ਮੈਂ ਦੱਸਿਆ ਕਿ ਤਿੰਨ ਪਰਚੇ ਦਰਜ ਹੋਏ ਨੇ ਸੋ ਸਾਰੀ ਟੋਟਲ ਰਿਕਵਰੀ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜੋ ਉਹਦੀ ਪੂਰੇ ਜ਼ਿਲ੍ਹੇ ਦੀ ਇੱਕ ਵਾਰੀ ਕੋਆਰਡੀਨੇਟਡ ਸਰਚ ਆਪਰੇਸ਼ਨ ਖਤਮ ਹੋ ਲਵੇ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਰਿਕਵਰੀ ਸ਼ੇਅਰ ਕੀਤੀ ਜਾਊ ਪਰ ਜਿਹੜੀ ਨੀਂ ਜਗ੍ਹਾ ਤੇ ਅੱਜ ਪਟਿਆਲੇ ਦੇ ਵਿੱਚ ਸਸਤ ਅੱਜ ਪਟਿਆਲਾ ਸ਼ਹਿਰ ਚ ਦੋ ਜਗ੍ਹਾ ਚ ਕੀਤਾ ਗਿਆ ਭਰਤਨਗਰ ਤੇ ਟਿਆ ਬਸਤੀ ਇਸ ਤੋਂ ਇਲਾਵਾ ਜਿਹੜੇ ਬਾਕੀ ਪੂਰੇ ਜ਼ਿਲ੍ਹੇ ਵਿੱਚ ਟੋਟਲ 7 ਜਗ੍ਹਾ ਤੇ ਸਬਡਿਵੀਜ਼ਨ ਵਾਈਜ਼ ਕਰ ਰਹੇ ਹਾਂ ਸੋ ਇਹਦੇ ਵਿੱਚ ਸਾਡੀ ਜਿਹੜੀ ਪੁਆਇੰਟਡ ਸਰਚ ਹੈ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਕਿ ਕਿਹੜੇ ਬੰਦੇ ਕੰਮ ਕਰਦੇ ਨੇ ਜਾਂ ਕਿਹੜੇ ਮੱਲੇ ਨੇ ਜਿੱਥੇ ਜ਼ਿਆਦਾ ਸ਼ਿਕਾਇਤ ਹੈ ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਥੈਂਕ ਯੂ ਹੋਰ ਵੀ ਜਗ੍ਹਾ ਤੇ ਆਪਰੇਸ਼ਨ ਕੀਤਾ ਜਾਣਗੇ ਕਿ ਆ ਨੋਲੇਜ ਬਿਲਕੁਲ ਕੋਆਰਡੀਨੇਟ ਸਰਚ ਆਪਰੇਸ਼ਨ ਜਿਵੇਂ ਮੈਂ ਦੱਸਿਆ ਹੈ ਕਿ ਇਹ ਅੱਗੇ ਵੀ ਜਾਰੀ ਰਹੂਗਾ ਪਹਿਲਾਂ ਵੀ ਅਸੀਂ ਕੀਤਾ ਸੀਗਾ ਮਹੀਨਾ ਪਹਿਲਾਂ ਵੀ ਕੀਤਾ ਸੀ ਸੋ ਇਹ ਰੈਗੂਲਰਲੀ ਚੱਜੇ ਰਹਿਣਗੇ ਪੂਰੇ ਪੰਜਾਬ ਚ ਜਦੋਂ ਹੁੰਦੇ ਆ ਉਦੋਂ ਵੀ ਪਟਿਆਲਾ ਪੁਲਿਸ ਦੇ ਸਾਰਕਿਸਪਾਰਟਿਸਪੇਟ ਕਰਦੀ ਹੈ ਬਟ ਅਦਰਵਾਈਜ਼ ਵੀ ਡਿਸਟ੍ਰਿਕਟ ਲੈਵਲ ਤੇ ਵੀ ਅਸੀਂ ਕਰਦੇ ਰਹਿੰਦੇ ਆ ਸਬਡਿਵੀਜ਼ਨ ਲੈਵਲ ਤੇ ਵੀ ਕਰਦੇ ਰਹਿੰਦੇ ਆ ਸੋ ਇਹ ਕੰਟੀਨਿਊ ਰਹੇਗਾ ਜਿਸ ਤਰ੍ਹਾਂ ਕਿ ਬੱਸ ਸਟੈਂਡਸ ਹੋ ਗਏ ਨੇ ਏਅਰਵੇਸ਼ਨ ਕੋ ਕਿਉਂਕਿ ਜਿਹੜੇ ਨਸ਼ਾ ਤਸਕਰ ਕਾਫੀ ਉਹਨਾਂ ਦੇ ਵਿੱਚ ਹੀ ਆਉਂਦੇ ਨੇ ਉਹਨਾਂ ਦੇ ਵਿੱਚ ਵੀ ਸਾਰਕਿਸਪੇਸ਼ਨ ਦੇਖੋ ਜਿਹੜਾ ਮੀਨਸ ਆਫ ਟ੍ਰਾਂਸਪੋਰਟ ਹੋਊਗਾ ਉੱਥੇ ਜ਼ਿਆਦਾ ਚਾਂਸਸ ਹੁੰਦੇ ਆ ਨਸ਼ਾ ਬਰਾਮਦ ਹੋਣ ਦੇ ਵੀ ਸੋ ਅਸੀਂ ਰੈਗੂਲਰਲੀ ਕੋਆਰਡੀਨੇਟ ਸਰਚ ਆਪਰੇਸ਼ਨ ਬੱਸ ਸ ਪਿਛਲੇ 10 ਦਿਨ ਪਹਿਲਾਂ ਵੀ ਅਸੀਂ ਕੋਆਰਡੀਨੇਟ ਸਰਚ ਆਫ ਪੇਸ਼ੈਂਟ ਜਿਹਨਾਂ ਨੂੰ ਸ਼ਹਿਰ বাস স্ট্যান্ড ਦਾ ਵੀ ਕੀਤਾ ਸੀ ਸੋ ਰੇਲਵੇ ਸਟੇਸ਼ਨ ਦਾ ਵੀ ਕਰ ਰਹੇ ਹਾਂ ਅਸੀਂ ਤੇ ਸਾਡੀ ਇੰਟੈਲੀਜੈਂਸ ਨਾਲ ਵੀ ਪ੍ਰੋਪਰ ਰابطਾ ਰਹਿੰਦਾ ਐਸਟੀਐਫ ਨਾਲ ਵੀ ਰابطਾ ਰਹਿੰਦਾ ਜਿਹੜੀ ਸਾਡੀ ਆਪਣੀ ਸਪੈਸ਼ਲ ਬ੍ਰਾਂਚ ਆ ਉਹਦੇ ਨਾਲ ਵੀ ਰابطਾ ਰਹਿੰਦਾ ਪਟਿਆਲਾ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਦੇ ਜਿਹੜਾ ਸਾਡਾ ਇੰਟਰਸਟੇਟ ਬਾਰਡਰ ਹੈ ਉਹਦੇ ਤੇ ਜਿਵੇਂ ਪਹਿਲਾਂ ਸੀਗਾ ਕਿ ਮੂਵਮੈਂਟ ਬਿਲਕੁਲ ਬੰਦ ਸੀ ਟਰਾਂਸਪੋਰਟੇਸ਼ਨ ਨਹੀਂ ਸੀ ਸੋ ਵਹੀਕਲ ਮੂਵਮੈਂਟ ਬਿਲਕੁਲ ਬੰਦ ਸੀ ਏਦਾਂਨੇ ਲੱਗੇ ਹੋਏ ਸੀ ਉਹ ਵਹੀਕਲ ਮੂਵਮੈਂਟ ਹੁਣ ਸ਼ੁਰੂ ਹੋਈ ਹੈ ਸੋ ਉਹਦੇ ਤੇ ਸੜੀ ਸਾਡੀ ਸਰਪ੍ਰਾਈਜ਼ ਨਾਕਾਬੰਦੀ ਹੈ ਸ਼ਿਫਟਿੰਗ ਨਾਕਾਬੰਦੀ ਹੈ ਉਹ ਸਾਡੀ ਲੱਗਦੀ ਹੈ ਤਾਂ ਜੋ ਕੋਈ ਇਹੋ ਜਿਹਾ ਨਸ਼ਾ ਸਾਡੇ ਆਪਣੇ ਜ਼ਿਲ੍ਹੇ ਵਿੱਚ ਜਾਂ ਪੰਜਾਬ ਦੀ ਹਦੂਦ ਵਿੱਚ ਦਾਖਲ ਨਾ ਹੋ ਸਕੇ ਸਾਰੇ ਇਲਾਕੇ ਦੇ ਲੋਕ ਕਹਿੰਦੇ ਆ ਕਿ ਪਹਿਲਾਂ ਉਹ ਬਹੁਤ ਆਵਾਜ਼ ਆਈ ਸੀ ਲਗਾਤਾਰ ਦੋਵਾਰ ਆਪਰੇਸ਼ਨ ਹੋਇਆ ਵੀ ਮਾਮਲੇ ਵੀ दर्ज ਕੀਤੇ ਗਏ ਬੰਦੇ ਗ੍ਰਿਫਤਾਰ ਕੀਤੇ ਗਏ ਲੋਕਾਂ ਵੱਲੋਂ ਇਹ ਅਪੀਲ ਆ ਕਿ ਇੱਕ ਪੀਸੀਆਰ ਜਰੂਰ ਇਸ ਇਲਾਕੇ 'ਚ ਚਲਾਈ ਜਾਵੇ ਕਿਉਂਕਿ ਜਿਹੜੇ ਰਾਤ ਨੂੰ ਹੁਣੇ ਕੁਝ ਨਸ਼ਾ ਸਪਲਾਈ ਕਰ ਰਹੇ ਆ ਨਹੀਂ ਜਿਵੇਂ ਮੈਂ ਪਿਛਲੀ ਵਾਰੀ ਵੀ ਜਦੋਂ ਇੱਥੇ ਆਇਆ ਸੀ ਉਦੋਂ ਵੀ ਇਹੀ ਲੋਕਾਂ ਦੇ ਇਨਪੁਟ ਸੀ ਕਿ ਰਾਤ ਵਾਲੇ ਆਪਾਂ ਇੱਥੇ ਕਵਰ ਪ੍ਰੋਵਾਈਡ ਕਰੀਏ ਸੋ ਰਾਤ ਨੂੰ ਸਾਡੀ ਜਿਹੜੀ ਮੂਵਮੈਂਟ ਹੈ ਉਹ ਵਧਾਈ ਗਈ ਹੈ ਪੀਸੀਆਰ ਦੀ ਮੂਵਮੈਂਟ ਵੀ ਵਧਾਈ ਗਈ ਹੈ ਤੇ ਜਿਹੜੀ ਸਟੇਸ਼ਨ ਕਰਨ ਦੀ ਪੀਸੀਆਰ ਦੀ ਗੱਲ ਹੈ ਉਸ ਐਕਸਪਲੋਰ ਕਰ ਰਹੇ ਆ ਸਾਰੇ ਜਿਹੜੇ ਪੀਸੀਆਰ ਨੇ ਉਹਨਾਂ ਦੀਆਂ ਬੀਟਸ ਨੂੰ ਰੀਆਰਗੇਨਾਈਜ਼ ਕੀਤਾ ਜਾ ਰਹੇ ਸੋ ਉਹ ਰੀਆਰਗੇਨਾਈਜ਼ ਕਰਕੇ ਕਿੱਥੇ ਕਿੱਥੇ तरह दिया खबर अपने आले दुआले देखने लाई साइब करो अडिया खबर शेयर करो अगलिया खबर देखते रहो इंडियन टीवी न्यूज पंजाब